ਦੇਖੋ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਚ ਸਰਕਾਰ ਵੱਲੋਂ ਇੱਕ ਸਪੈਸ਼ਲ ਲੀਫ ਪਟੀਸ਼ਨ ਜਿਹੜੀ ਕੈنسਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ ਪਿਛਲੀ 3-4 ਦਿਨਾਂ ਤੋਂ ਉਹਦੇ ਬਾਰੇ ਸੁਪਰੀਮ ਕੋਰਟ ਚ ਵਿਚਾਰ ਵਟਾਂਦਰਾ ਹੋਇਆ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ 17 ਤੇ 18 ਦੋ ਦਿਨ ਮੁਕਰਰ ਕੀਤੇ ਸੀ ਜਿਹਦੇ ਚ ਐਸਆਈਟੀ ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਆ ਉਹ ਐਸਆਈਟੀ ਮਿਸਟਰ ਵਿਕਰਮ ਸਿੰਘ ਮੁਜੀਠੀਆ ਨੂੰ ਬੁਲਾ ਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਆ ਉਸ ਬਾਬਤ ਅੱਜ ਸਵੇਰੇ 11 ਵਜੇ ਪੁਲਿਸ ਲਾਈਨ ਪਟਿਆਲਾ ਦੇ ਕਾਨਫਰੰਸ ਹਾਲ ਵਿੱਚ ਮਿਸਟਰ ਵਿਕਰਮ ਸਿੰਘ ਮੁਜੀਠੀਆ ਨੂੰ ਸਾਰੀ ਐਸਆਈਟੀ ਨੇ ਸਵਾਲ ਜਵਾਬ ਕੀਤੇ ਤੇ ਇਹਦੇ ਚ ਜਿਹੜੀ ਮੈਂ ਗੱਲ ਦੱਸਣਾ ਚਾਹੁੰਦਾ ਹੈ ਕਿ SIT ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ OASRI ਕੀ ਕਰ ਰਹੀ ਹੈ ਇਸ ਕੇਸ ਚ ਚਾਰ ਜਿਹੜੇ ਅਕਿਊਜ਼ ਨੇ ਜੀਣਾ ਤੋਂ ਤਿੰਨ ਅਕਿਊਜ਼ ਜਿਹੜੇ ਆ ਉਹ ਅਬਰੋਡ ਨੇ ਉਹਨਾਂ ਨੂੰ ਇੰਡੀਆ ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਉਹਨਾਂ ਨੂੰ ਵਾਪਸ ਲੈ ਕੇ ਆਣ ਲਈ ਐਸਆਈਟੀ ਜਿਹੜੀ ਆ ਉਹ ਐਕਸਟਰੈਡੀਸ਼ਨ ਬਲੂ ਕਾਰਨਰ ਨੋਟਿਸ ਤੇ ਬਾਕੀ ਹਰ ਸੰਭਵ ਉਪਰਾਲਾ ਜਿਹੜਾ ਉਹ ਵੀ ਕਰ ਲਈ ਹੈ ਇਹਦੇ ਚ ਮਿਸਟਰ ਵਿਕਰਮ ਸਿੰਘ ਮੁਜੀਠੀਆ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਨੇ ਉਹਨਾਂ ਚ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਜਿਹੜੇ ਆ ਉਹ ਐਸਆਈਟੀ ਨੇ ਡਿਸਕਵਰ ਕੀਤੇ ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਆ ਜਦੋਂ ਇਹ ਭੋਲਾ ਡਰੱਗ ਕੇਸ ਹੁੰਦਾ ਹੈ ਉਸ ਸਮੇਂ ਦੌਰਾਨ ਸੰਬੰਧਿਤ ਫਰਮਾਂ 'ਚ ਕਾਫੀ ਵੱਡੀ ਗਿਣਤੀ 'ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਦੇਸ਼ਾਂ 'ਚ 베ਸਡ ਜਿਹੜੀ ਹੋਰ ਕੰਪਨੀਆਂ ਆਂ ਦੇ ਉਹਨਾਂ ਨਾਲ ਫਾਈਨੈਂਸ਼ੀਅਲ ਟ੍ਰਾਂਜ਼ੈਕਸ਼ਨ ਹੁੰਦੇ ਆ ਇਹਨਾਂ ਫਾਈਨੈਂਸ਼ੀਅਲ ਟ੍ਰਾਂਜ਼ੈਕਸ਼ਨਾਂ ਬਾਰੇ ਕੈਸ਼ ਡਿਪੋਜ਼ਿਟ ਬਾਰੇ ਤੇ ਜਿਹੜੀ ਐਬਨਾਰਮਲ ਰਾਈਜ਼ ਇਨ ਐਸੈਟਸ ਹੈਗੀ ਹੈ ਉਹਦੇ ਬਾਰੇ ਵੀ ਐਸਆਈਟੀ ਨੇ ਅੱਜ ਮਿਸਟਰ ਵਿਕਰਮ ਸਿੰਘ ਮੁਜੀਠੀਆ ਨੂੰ ਸਵਾਲ ਜਵਾਬ ਕੀਤੇ ਤੇ ਕੱਲ 18 ਮਾਰਚ ਨੂੰ ਦੁਬਾਰੇ ਮਿਸਟਰ ਵਿਕਰਮ ਸਿੰਘ ਮੁਜੀਠੀਆ ਨੂੰ ਸਵਾਲ ਜਵਾਬ ਕਰਨ ਲਈ ਐਸਆਈਟੀ ਨੇ ਕਾਨਫਰੰਸ ਹਾਲ ਪੁਲਿਸ ਲਾਈਨ ਪਟਿਆਲਾ ਚ ਬੁਲਾਇਆ ਹੈ ਜਿਵੇਂ ਕਿ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮਹਿੰਮ ਜਿਹੜੀ ਆ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇੱਕ ਛੇੜੀ ਹੋਈ ਹੈ ਤੇ ਹਰੇਕ ਐਨਡੀਪੀਐਸ ਕੇਸ ਨੂੰ ਬੜੀ ਸੰਜੀਦਗੀ ਨਾਲ ਬੜੀ ਡੂੰਘਾਈ ਨਾਲ ਉਹਦੀ ਤਰਕੀਸ਼ ਕੀਤੀ ਜਾਂਦੀ ਹੈ ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਣਗੇ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ ਤੇ ਹੁਣ ਤੱਕ ਵੀ ਜਿਹੜੇ ਕੋਈ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਹੋਏ ਹਨ ਸੰਬੰਧਿਤ ਫਰਮਾਨਰ ਇਸ ਕੰਟਰੀ ਦੇ ਅੰਦਰਲੇ ਇਸ ਕੰਟੀਨ ਤੋਂ ਬਾਹਰ ਉਹਨਾਂ ਬਾਰੇ ਵੀ ਐਸਆਈਟੀ ਬੜੀ ਢੰਗ ਨਾਲ ਜਿਹੜੀ ਆ ਉਹ ਤਫ਼ਤੀਸ਼ ਕਰ ਰਹੀ ਹੈ ਇਸ ਤੋਂ ਇਲਾਵਾ ਅਸੀਂ ਜਿਹੜੇ ਇਸ ਕੇਸ 'ਚ ਬਾਕੀ ਦੋਸ਼ੀ ਨੇ ਜਿਹੜੇ ਬਾਅਦ ਦੇ ਮੁਲਕਾਂ 'ਚ ਬੈਠੇ ਉਹਨਾਂ ਨੂੰ ਵੀ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਇੰਡੀਆ ਲੈ ਕੇ ਆਉਣ ਲਈ ਜੋ ਵੀ ਸੰਭਵ ਉਪਰਾਹਲੇ ਹੁੰਦੇ ਆ ਉਹ ਵੀ ਸਾਰੇ ਉਪਰਾਹਲੇ ਜਿਹੜੇ ਆ ਉਹ ਐਸਆਈਟੀ ਜਿਹੜੀ ਆ ਉਹ ਕਰ ਰਹੀ ਆ ਵੱਡੀ ਮਤਰਾਜੇ ਸਬੰਧਿਤ ਫਰਮਾਂ ਚ ਜਿਹੜੇ ਕੈਸ਼ ਡਿਪੋਜ਼ਿਟ ਹੋਇਆ ਉਹਦੇ ਬਾਰੇ ਵੀ ਸਵਾਲ ਜਵਾਬ ਕੀਤੇ ਗਏ ਤੇ ਬਾਹਰ ਦੇ ਦੇਸ਼ਾਂ ਚ ਬੇਸ ਜਿਹੜੀ ਕੋਈ ਕੰਪਨੀਆਂ ਦਾ ਸਬੰਧਿਤ